ਮੇਰੇ ਵੀਰੋ ਅੱਜ ਹਲਕਾ ਮਜੀਠਾ ਦੇ ਵਿੱਚ ਬਹੁਤ ਮੰਦ ਭਾਗੀ ਘਟਨਾ ਜਿਹੜੀ ਹੋਆ ਫਰੀ ਹੈ। ਕਿ ਸਾਡੇ ਕਈ ਪਰਿਵਾਰਾਂ ਦੇ ਵੀਰ ਜਿਹੜੇ ਜਲੀਲੀ ਸ਼ਰਾਬ ਦੇ ਨਾਲ ਜਿਹੜੇ ਆਪਣੀ ਜਾਨ ਗਵਾ ਚੁੱਕੇ ਨੇ। ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਅੱਜ ਨਾਲ ਦੁੱਖ ਸਾਂਝਾ ਕਰਕੇ ਆਏ ਆ। ਪ੍ਰਸ਼ਾਸਨ ਇਸ ਤਰ੍ਹਾਂ ਦਾ ਲੱਗਾ ਹੋਇਆ ਡੀਏ ਸਾਹਿਬ, ਐਸਐਸਪੀ ਸਾਹਿਬ, ਡੀਸੀ ਮੈਡਮ ਸਾਰਾ ਪ੍ਰਸ਼ਾਸਨ ਜਿਹੜਾ ਉਹ ਵੀ ਲੱਗਾ ਹੋਇਆ। ਉਹ ਸਾਨੂੰ ਉਹਨਾਂ ਪਰਿਵਾਰਾਂ ਦੀ ਬਾਹ ਫੜਨੇ ਚਾਹੀਦੀ ਆ। ਕਿਉਂਕਿ ਸਾਰੇ ਪਰਿਵਾਰ ਇਦਾਂ ਦੇ ਅਗੇ ਜਿਹੜੇ ਹੈਂਡ ਟੂ ਮਾਉਥ ਤੇ ਛਾ ਸੂਰੇ ਕਮੌਰੇ ਆ ਤੇ ਸ਼ਾਮ ਨੂੰ ਖਾਂਦੇ ਸੀਗੇ ਸਾਰੇ ਪਰਿਵਾਰ ਇਦਾਂ ਦੇ ਔਰ ਬਹੁਤ ਵੱਡਾ ਜਿਹੜਾ ਉਹਨਾਂ ਪਰਿਵਾਰਾਂ ਦੇ ਨਾਲ ਟੱਕਾ ਹੋਇਆ ਕਿਸੇ ਦੀਆਂ ਤਿੰਨ ਬੇਟੀਆਂ ਕਿਸੇ ਦੀਆਂ ਪੰਜ ਬੇਟੀਆਂ ਬਹੁਤ ਗਰੀਬ ਪਰਿਵਾਰ ਸਾਨੂੰ ਉਹਨਾਂ ਸਾਰਿਆਂ ਦੇ ਜਿੰਨੇ ਜੋ ਘਰੇ ਆ ਮੈਂ ਸਾਰੇ ਆਪਣੇ ਗਿਰਿਆਂ ਨੂੰ ਕਹਿੰਨਾ ਕਿ ਆਪਾਂ ਉਹਨਾਂ ਦੀ ਹੈਲਪ ਕਰੀਏ ਔਰ ਆ ਜਿਹੜੇ ਸਾਡੇ ਵੱਡੇ ਲੀਡਰ ਆਪਣੇ ਉਹਨੂੰ ਬਹੁਤ ਵੱਡੇ ਸਮਝਦੇ ਜਿਹੜੇ ਮਦਦ ਕਰਨ ਦੀ ਬਜਾਏ ਮੂੰਹ ਪਰਨੇ ਸ਼ੁਰੂ ਕਰਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਗੰਦੀ ਸਿਆਦ ਤੋਂ ਸ਼ੁਰੂ ਕਰ ਦਿੱਤੀ ਮਜੀਠੀਆ ਸਾਹਿਬ ਉਹ ਜਲਾ ਸਾਹਿਬ ਤੇ ਵਿੜਿੰਗ ਸਾਹਿਬ ਮੈਂ ਗੱਲ ਕਰਨੀ ਨਹੀਂ ਸੀ ਚਾਹੁੰਦਾ ਪਰ ਮਾਨੂੰ ਦੁੱਖ ਲੱਗਾ ਕਿ ਯਾਰ ਤੁਹਾਡਿਆਂ ਵੇਲੇਾਂ 'ਚ ਜੋ ਕੁਝ ਹੁੰਦਾ ਰਿਹਾ ਓਏ ਹੁਣ ਤੇ 5% ਵੀ ਨਹੀਂ ਰਹਿ ਗਿਆ ਗੱਲ ਮਜੀਠੀਆ ਸਾਹਿਬ ਆਪਾਂ ਕਰਦੇ ਆ ਅਕਾਲੀ ਜਲਦੀ 2012 ਦੇ ਵਿੱਚ ਬਟਾਲੇ ਗਰਦਾਸਪੁਰ ਜੁਲੀਸ਼ਰਾਬ ਨਾਲ ਬਹੁਤ ਮੌਤਾਂ ਆਈਆਂ ਸਤਾਰਾ ਖਾਰਾ ਮੌਤਾਂ ਆਈਆਂ ਔਰ ਉਦੋਂ ਤੁਸੀਂ ਕਿੱਥੇ ਸੀਗੇ ਉਦੋਂ ਤੇ ਤੁਹਾਡੀ ਸਰਕਾਰ ਸੀਗੀ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਤੁਸੀਂ ਅੱਜ ਗੱਲਾਂ ਕੀਤੀਆਂ ਨੇ ਮੈਂ ਕਰਨੀ ਚਾਹਣਾ ਉਦੋਂ ਤੁਸੀਂ ਕੀ ਕੀਤਾ ਔਰ ਸਾਰਿਆਂ ਨੂੰ ਪਤਾ ਹੈ ਕਿ ਸ਼ਰੋਮਣੀ ਕਾਲੀਦਾ ਦੀ ਸਰਕਾਰ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਧੱਬਾ ਲੱਗਦਾ ਉਹ ਕਿੱਥੋਂ ਆਇਆ ਮੈਂ ਇਹਨੂੰ ਇਹ ਗੱਲ ਮੈਂ ਜਾਇਲ ਨਹੀਂ ਫਰਾਂਦਾ ਪਰ ਗੱਲਾਂ ਵੇਖੋ ਜੇ ਕਰਨੀਆਂ ਹੁੰਦੀਆਂ ਪਹਿਲਾਂ ਆਪਾਂ ਆਪਣੀ ਸਿੱਖ ਚੋ ਮਤਲਬ ਪੀੜ੍ਹੀ ਥੱਲੇ ਜਿਹੜੀ ਛੋਟੀ ਫੇਰਿਆ ਕਰੀਏ 2012ਵਿਨੇ ਤੁਹਾਡੀ ਸਰਕਾਰ 'ਤੇ ਬਹੁਤ ਵੱਡਾ ਘਾਣ ਹੋਇਆ ਹਾਂ ਅੱਜ ਜਿਹੜੇ ਅਵਰਿੰਗ ਸਾਹਿਬ ਤੇ ਹੋਜਲਾ ਸਾਹਿਬ ਬਹੁਤ ਰੌਲਾ ਪਾ ਰਹੇ ਨੇ ਕਿ ਬਹੁਤ ਕੁਝ ਹੋ ਗਿਆ ਤੁਹਾਡੀ ਸਰਕਾਰ ਦੇ ਵੇਲੇ 220 ਦੇ ਵਿੱਚ ਕੱਲੇ ਪਿੰਡ ਚ ਮੁਛਰ ਚ 14 ਮੌਤਾਂ ਹੋਈਆਂ ਔਰ 27-28 ਮੌਤਾਂ ਲਾਗੇ ਲਾਗੇ ਪਿੰਡਾਂ ਦੇ ਵਿੱਚ ਪੈ ਗਈਆਂ ਤੁਹਾਡੇ ਦੇ ਕੈਪਟਨ ਅਮਰਿੰਦਰ ਸਿੰਘ ਕਿਸੇ ਨਾਲ ਦੁੱਖ ਸਾਂਝਾ ਤਾਂ ਕਰਨ ਨਹੀਂ ਆਏ ਤੁਹਾਡੇ ਜਿਹੜੇ ਸਰਕਾਰ ਦਾ ਚੇਅਫ ਮਿਨਿਸਟਰੀ ਉਹ ਕਹਿੰਦਾ ਦੁੱਖ ਸਾਂਝਾ ਕਰਨ ਤੱਕ ਨਹੀਂ ਆਇਆ ਅੱਜ ਸਵੇਰੇ ਭਗਵੰਤ ਸਿੰਘ ਮਾਲ ਨੂੰ ਪਤਾ ਲੱਗਾ ਕਿ ਸਵੇਰ ਦੇ ਚੰਡੀਗੜ੍ਹੋਂ ਚੱਲਦੇ ਬੱਸ ਪਹੁੰਚਾ ਲੈਣੇ ਮਰੜੀ ਕਲਾਉਣਾ ਦੇ ਇੱਥੇ ਸਾਰੇ ਪਰੌਰਾ ਲਾ ਕੇ ਦੁੱਖ ਸਾਂਝਾ ਕਰਨ ਆਉਂਦਾ ਜੀ ਚੀਪਿਸਟਲ ਦੇ ਸਰਕਾਰਾਂ ਚ ਗਲਤੀਆਂ ਹੋ ਜਾਂਦੀਆਂ ਅਸਰਾ ਤੋਂ ਕੰਮ ਵੀ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਜੇ ਰਹਿ ਗਈ ਆ ਵੇਖੋ ਅਸੀਂ ਹੁਣ ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਤੇ ਨਹੀਂ ਵਾਪਸ ਲਿਆ ਸਕਦੇ ਪਰ ਜਿਹੜੇ ਬੰਦਿਆਂ ਨੇ ਗਲਤ ਅਗਿਤ ਕੀਤੀ ਆ ਸੀਐਮ ਸਰ ਨੂੰ ਮਿਲ ਕੇ ਕਹਾਂਗੇ ਕਿ ਇਹੋ ਜਿਹੇ ਬੰਦਿਆਂ ਦੇ ਉੱਪਰ ਫਾਇਜ਼ ਜ਼ਰੂਰ ਲਾ ਦਿਓ ਤੁਸੀਂ ਯੁੱਧ ਨਸ਼ਾ ਵਿਰੋਧ ਜ਼ਰੂਰ ਚਲਾਇਆ ਵਾ ਉਹਦੇ ਵਿੱਚ ਆ ਬਣੀ ਹੋ ਰਹੀਆਂ ਇਹ ਅੱਜ ਜਿਹੜੇ ਤਿੰਨ ਲੀਡਰ ਅੱਜ ਸਵੀਰ ਤੇ ਬੋਲ ਰਹੇ ਨੇ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਤੁਹਾਡੇ ਵੇਲੇ ਤੁਸੀਂ ਕਿਹਦੇ ਘਰ ਟੁਆਏ ਸੀਗੇ ਜਿਹੜੇ ਨਸ਼ਾ ਵੇਚਣ ਵਾਲੇ ਤੁਸੀਂ ਕਿਸਦਾ ਘਰ ਟੁਆਇਆ ਤੁਹਾਡੀ ਸਰਕਾਰ ਨੇ ਕਿਸੇ ਦਾ ਵਿੜਿੰਗ ਸਾਹਿਬ ਤੁਸੀਂ ਦੱਸ ਦਿਓ ਜਾਓ ਜਲਾ ਸਾਹਿਬ ਤੁਸੀਂ ਦੱਸ ਦਿਓ ਜਾਂ ਮਜੀਠਿਆ ਸਾਹਿਬ ਤੁਸੀਂ ਦੱਸ ਦਿਓ ਉਸ ਬੰਦੇ ਦੀ ਬਹਾਦਰੀ ਉਹ ਤਖੜਾ ਹੋ ਗਿਆ ਲੱਗਾ ਔਰ ਉਹਨੇ ਠੱਲ ਪਾਈ ਆ ਮੈਂ ਕਿਸੇ ਦੀ ਮੜੀ ਤੇ ਨਹੀਂ ਪੈਂਦਾ ਪਰ ਕਿਤਨਾ ਕਿਤੇ ਲੋਕ ਇਹ ਕਹਿੰਦੇ ਅਕ ਭਾਜੀ ਫਰਕ ਪੈ ਗਿਆ ਨਸ਼ੇ ਦਾ ਸੂਇਸ ਕਰਕੇ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਚੰਗੇ ਕੰਮ ਜਰੂਰ ਕਰੀਏ ਹਾਂ ਪਾਣੇ ਵਾਪਰ ਜਾਂਦੇ ਆ ਬਹੁਤ ਵੱਡਾ ਦੁਕਾਨ ਤੇ ਮਜੀਠੇ ਹੁਜੇ ਦੇ ਵਿੱਚ ਵਾਪਰਾ ਹੈ ਸਵੇਰ ਤੇ ਸਾਰੇ ਤੁਰੇ ਫਿਰਦੇ ਆ ਸੋ ਮੇਰੀ ਤੁਹਾਨੂੰ ਬੇਨਤੀ ਹੈ ਭਰਾਓ ਜੇ ਕੁਝ ਕਰ ਸਕਦੇ ਜੇ ਤੇ ਉਹਨਾਂ ਦੀ ਮਦਦ ਕਰੋ